ਹਾਂਜੀ ਸਰ, ਜਿਹੜਾ ਦੋਸ਼ੀ ਕਾਬੂ ਕੀਤਾ, ਇਹ ਕਿਹੜੇ ਜੁਰਮ 'ਚ ਕਾਬੂ ਕੀਤਾ ਆਪਾਂ?
ਜੀ ਸਰ, ਇਹ ਜੀ ਮਿਤੀ 26/6/25 ਨੂੰ ਜੀ ਵਕਤ ਕਰੀਬ 11:30 ਵਜੇ ਇਹਨਾਂ ਨੇ ਸਾਡੇ ਕਸਬਾ ਨਡਾਲਾ ਦੇ ਵਿੱਚ ਰਣਜੀਤ ਸਿੰਘ ਪੁੱਤਰ ਗੁਰਾ ਸਿੰਘ ਵਾਸੀ ਨਡਾਲਾ ਜੀ, ਉਹਨਾਂ ਦੇ ਘਰ ਦੇ ਵਿੱਚ ਚੋਰੀ ਕੀਤੀ ਸੀ। ਚੋਰੀ ਕਰਕੇ ਇਹ ਮੋਟਰਸਾਈਕਲ ਤੇ ਸਮੇਤ ਦੋਸ਼ੀ ਤਿੰਨ ਸੀ ਜੀ, ਫਰਾਰ ਹੋ ਗਏ ਜੀ।
ਕਿੱਥੋਂ ਕਾਬੂ ਕੀਤਾ ਗਿਆ, ਕਿੰਨੇ ਜਾਣੇ ਸੀ ਇਹ?
ਇਹ ਸਰ ਕੁੱਲ ਤਿੰਨ ਦੋਸ਼ੀ ਸੀ ਜੀ ਤੇ ਇਹਨੂੰ ਅਸੀਂ ਆਪਣੇ ਮੁਖਬਰ ਖਾਸ ਦੀ ਇਤਲਾਹ ਤੇ ਇਹਨੂੰ ਰਈਏ ਲਾਗਿਓਂ ਗ੍ਰਿਫਤਾਰ ਕੀਤਾ ਜੀ ਤੇ ਵਾਰਦਾਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਵੀ ਰਿਕਵਰ ਕਰ ਲਿਆ ਜੀ।
ਦੋਸ਼ੀ ਦੀ ਪਛਾਣ ਕਿਸ ਨਾਮ ਤੋਂ ਹੋਈ ਹੈ?
ਦੋਸ਼ੀ ਦਾ ਨਾਮ ਹੈਗਾ ਜੀ ਇਹ ਜਿਹੜਾ ਆਲਰੇਡੀ ਪਹਿਲਾਂ ਹੀ ਮੁਕੱਦਮਾ ਨੰਬਰ 141 ਮਿਤੀ 26/6/25 ਜੇਰੇ ਧਾਰਾ 331 ਜਿਮਨ 3, 305 BNS ਤਹਿਤ ਦਰਜ ਰਜਿਸਟਰ ਕੀਤਾ ਗਿਆ ਹੈ ਜੀ। ਤੇ ਇਹਦੀ ਜਿਹੜੀ ਫੋਟੋ ਤੋਂ ਕੈਮਰੇ CCTV photo ਤੋਂ ਆਧਾਰ ਤੇ ਇਹਦੀ ਜਿਹੜੀ ਸ਼ਨਾਖਤੀ ਹੋ ਚੁੱਕੀ ਹੈ ਜੀ ਤੇ ਇਹਦਾ ਨਾਮ ਹੈਗਾ ਜੀ ਸਨੀ ਪੁੱਤਰ ਬਿੰਦਰ ਵਾਸੀ ਰਈਆ ਕਲੋਨੀ ਜੀ।
ਕੀ ਰਿਕਵਰੀ ਹੋਈ ਇਸ ਟਾਈਮ ਇਸ ਦੀ?
ਇਹਦੇ ਕੋਲ ਸਰ ਵਾਰਦਾਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਰਿਕਵਰ ਹੋ ਗਿਆ ਜੀ ਤੇ 2 ਦਿਨ ਪੁਲਿਸ ਰਿਮਾਂਡ ਤੇ ਜੀ ਤਫਤੀਸ਼ ਜਾਰੀ ਹੈ।
ਠੀਕ ਹੈ ਸਰ।